ਹੈਲੋ ਬੱਚੋ, ਸਤਿ ਸ੍ਰੀ ਅਕਾਲ। Aao Punjabi Sikhiye ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਪਿਛਲੀ ਕਲਾਸ ਵਿੱਚ ਆਪਾਂ ਦਸਵਾਂ ਲੈਸਨ ਪੜ੍ਹਿਆ ਸੀ, ਸਾਂਝੀ ਜ਼ਿੰਮੇਵਾਰੀ, ਤੇ ਅੱਜ ਆਪਾਂ ਇਸ ਦੇ ਕੁਐਸਚਨ ਆਨਸਰ ਕਰਾਂਗੇ। ਤੇ ਚਲੋ ਜਲਦੀ ਨਾਲ ਸ਼ੁਰੂ ਕਰਦੇ ਹਾਂ ਆਪਣੀ ਕਲਾਸ। ਤੇ ਪਹਿਲਾ ਕੁਐਸਚਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਸਹੀ ਵਿਕਲਪ ਚੁਣੋ। ਜਿਸ ਤਰ੍ਹਾਂ ਪਹਿਲਾਂ ਨਾਰਮਲੀ ਇਹੀ ਕੁਐਸਚਨ ਹੁੰਦਾ ਹੈ, ਤੁਸੀਂ ਸਹੀ ਵਿਕਲਪ ਚੁਣਨਾ ਹੈ। ਜਿਹੜਾ ਵੀ ਆਪਸ਼ਨ ਦਿੱਤੇ ਹੋਊਗੇ, ਪਰਿਵਾਰ ਕੀ ਹੁੰਦਾ, ਚਾਰ ਆਪਸ਼ਨ ਦਿੱਤੇ ਹੋਊਗੇ, ਜਿਹੜਾ ਵੀ ਸਹੀ ਹੋਗਾ ਤੁਸੀਂ ਉਹਦੇ ਤੇ ਟਿਕ ਕਰ ਦੇਣਾ, ਠੀਕ ਹੈ? ਟਿਕ ਦਾ ਨਿਸ਼ਾਨ ਇਸ ਤਰ੍ਹਾਂ ਲਗਾ ਦੇਣਾ ਹੈ। ਤੇ ਪਹਿਲਾ ਕੁਐਸਚਨ ਕੀ ਹੈ? ਪਰਿਵਾਰ ਕੀ ਹੁੰਦਾ ਹੈ? ਪਰਿਵਾਰ ਕੀ ਹੁੰਦਾ ਹੈ? ਘਰ, ਘਰ ਵਿੱਚ ਰਹਿਣ ਵਾਲੇ ਲੋਕ ਮਿਲ ਕੇ ਪਰਿਵਾਰ ਬਣਾਉਂਦੇ ਹਨ, ਕਿਰਾਏਦਾਰ ਜਾਂ ਗੁਆਂਢੀ। ਕੀ ਹੁੰਦਾ ਹੈ? ਗੁਆਂਢੀ ਹੁੰਦੇ ਪਰਿਵਾਰ? ਨਹੀਂ ਨਾ। ਘਰ, ਘਰ ਕਹਿ ਸਕਦੇ, ਘਰ ਵਿੱਚ ਜਿਹੜੇ ਰਹਿਣ ਵਾਲੇ ਲੋਕ ਮਿਲ ਕੇ ਜਿਹੜੇ ਪਰਿਵਾਰ ਬਣਾਉਂਦੇ ਹਨ ਉਹਨੂੰ ਕੀ ਕਹਿੰਦੇ ਆ? ਪਰਿਵਾਰ, ਠੀਕ ਹੈ? ਇੱਥੇ ਟਿਕ ਦਾ ਨਿਸ਼ਾਨ ਆ ਜਾਊਗਾ। ਘਰ ਵਿੱਚ ਰਹਿਣ ਵਾਲੇ ਲੋਕ ਮਿਲ ਕੇ ਪਰਿਵਾਰ ਬਣਾਉਂਦੇ ਹਨ। ਨੈਕਸਟ ਹੈ, ਇਸ ਘਰ ਵਿੱਚ ਕੁੱਲ ਕਿੰਨੇ ਕਮਰੇ ਹਨ? ਪੜ੍ਹਿਆ ਨਾ ਲੈਸਨ, ਕਿੰਨੇ ਕਮਰੇ ਸੀਗੇ ਉਸ ਘਰ ਦੇ ਵਿੱਚ? ਲੈਸਨ ਜਿਸਨੇ ਜਿਸਨੇ ਪੜ੍ਹਿਆ ਉਸਨੂੰ ਤਾਂ ਪਤਾ ਹੀ ਹੋਣਾ ਹੈ ਨਾ। ਦੋ, ਤਿੰਨ, ਪੰਜ ਕਿ ਚਾਰ? ਕਿੰਨੇ ਸੀ? ਪੰਜ। ਕਿੰਨੇ ਕਮਰੇ ਸਨ? ਪੰਜ, ਠੀਕ ਹੈ, ਪੰਜ ਆ ਜਾਊਗਾ ਇੱਥੇ। ਫਿਰ ਅਗਲਾ ਹੈ, ਕਿਸ ਕਮਰੇ ਨੂੰ ਬੈਠਕ ਕਿਹਾ ਜਾਂਦਾ ਹੈ? ਸੌਣ ਵਾਲੇ ਕਮਰੇ ਨੂੰ। ਸੌਣ ਵਾਲੇ ਕਮਰੇ ਨੂੰ ਬੈਠਕ ਕਿਹਾ ਜਾਂਦਾ ਹੈ? ਜਿਹੜੇ ਲੈਸਨ ਪੜ੍ਹਿਆ ਉਹਨੂੰ ਪਤਾ ਲੱਗ ਜਾਣਾ ਚਾਹੀਦਾ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਚਾਹੀਦਾ। ਸੌਣ ਵਾਲੇ ਕਮਰੇ ਨੂੰ ਕਿਹਾ ਜਾਂਦਾ ਹੈ, ਉੱਠਣ ਬੈਠਣ ਵਾਲੇ ਕਮਰੇ ਨੂੰ ਕਿਹਾ ਜਾਂਦਾ ਹੈ, ਹਾਲ ਕਮਰੇ ਨੂੰ ਕਿਹਾ ਜਾਂਦਾ ਹੈ ਕਿ ਜਿੱਥੇ ਬੈਠਕਾਂ ਕੱਢਦੇ ਹਨ? <laughs> ਜਿੱਥੇ ਬੈਠਕਾਂ ਕੱਢਦੇ ਤੁਸੀਂ ਉਹਨੂੰ ਬੈਠ ਕਹਿੰਦੇ ਆ ਬੈਠਕ, ਜਿੱਥੇ ਤੁਸੀਂ ਬੈਠਕਾਂ ਕੱਢਦੇ ਆ, ਹੈਨਾ? ਤੇ ਇਹ ਨਹੀਂ ਲਿਖਣਾ ਜਿੱਥੇ ਬੈਠਕਾਂ ਕੱਢਦੇ ਹਨ, ਇਹ ਨਹੀਂ ਲਿਖਣਾ। ਤਾਂ ਕੀ ਆ ਜਾਊਗਾ? ਕਿਸ ਕਮਰੇ ਨੂੰ ਬੈਠਕ ਕਿਹਾ ਜਾਂਦਾ ਹੈ? ਉੱਠਣ ਬੈਠਣ ਵਾਲੇ ਕਮਰੇ ਨੂੰ, ਜਿੱਥੇ ਆਪਾਂ ਉੱਠਦੇ ਬੈਠਦੇ ਆ ਉਹਨੂੰ ਕਹਿੰਦੇ ਆ ਬੈਠਕ। ਬੈਠਕ ਮਤਲਬ ਡਰਾਇੰਗ ਰੂਮ, ਉੱਠਣ ਬੈਠਣ ਵਾਲੇ ਕਮਰੇ ਨੂੰ ਡਰਾਇੰਗ ਰੂਮ ਕਹਿੰਦੇ ਆ, ਠੀਕ ਹੈ? ਬੈਠਕ ਹਿੰਦੀ ਪੰਜਾਬੀ ਦੇ ਵਿੱਚ ਬੈਠਕ ਕਹਿੰਦੇ ਆ, ਇੰਗਲਿਸ਼ ਦੇ ਵਿੱਚ ਡਰਾਇੰਗ ਰੂਮ ਕਹਿੰਦੇ ਆ। ਸਮਝ ਆ ਗਈ? ਸਮਝ ਆ ਗਈ ਨਾ ਬੱਚੋ? ਤੇ ਚਲੋ ਇੰਨਾ ਲਿਖ ਲਓ, ਆਪਾਂ ਅਗਲੇ ਵੀ ਇਸ ਦੇ ਤਿੰਨ ਹੋਰ ਹੈ ਸਹੀ ਵਿਕਲਪ, ਉਹ ਵੀ ਲਿਖ ਦਿੰਦੇ ਆ, ਠੀਕ ਹੈ? ਉੱਠਣ ਬੈਠਣ ਵਾਲੇ ਕਮਰੇ ਨੂੰ ਆ ਜਾਊਗਾ, ਠੀਕ ਹੈ? ਤੇ ਚਲੋ ਬੱਚੋ, ਅਗਲੇ ਕੁਐਸਚਨ ਮੈਂ ਲਿਖ ਦਿੱਤੇ, ਉਹ ਵੀ ਦੇਖ ਲੈਂਦੇ ਆ।
ਹਾਲ ਕਮਰਾ ਕਿਹੜਾ ਹੈ? ਹਾਲ ਕਮਰਾ ਕਿਹੜਾ ਹੁੰਦਾ? ਛੋਟਾ ਕਮਰਾ, ਸੌਣ ਵਾਲਾ ਕਮਰਾ, ਕਮਰਿਆਂ ਦੇ ਵਿਚਾਲੇ ਵੱਡਾ ਕਮਰਾ ਕਿ ਦਫ਼ਤਰ? ਕਿਹੜਾ ਹੁੰਦਾ? ਹਾਲ ਇੱਕ ਵੱਡਾ ਸਾਰਾ ਕਮਰਾ ਹੁੰਦਾ ਨਾ, ਠੀਕ ਹੈ? ਕਮਰਿਆਂ ਦੇ ਵਿਚਾਲੇ ਵੱਡਾ ਕਮਰਾ, ਇਹ ਆ ਜਾਊਗਾ, ਠੀਕ ਹੈ? ਕਮਰਿਆਂ ਦੇ ਵਿਚਾਲੇ ਵੱਡਾ ਕਮਰਾ, ਉਹਨੂੰ ਹਾਲ ਕਮਰਾ ਕਹਿੰਦੇ ਆ। ਅਗਲਾ ਹੈ, ਬਿਜਲੀ ਦੀ ਬੱਚਤ ਕਿਵੇਂ ਕੀਤੀ ਜਾਂਦੀ ਹੈ? ਬਿਜਲੀ ਖਰਚ ਕਰਕੇ, ਬਿਜਲੀ ਬੁਝਾ ਕੇ ਰੱਖਣ ਨਾਲ, ਬੱਤੀਆਂ ਜਗਾ ਕੇ ਜਾਂ ਲੋੜ ਪੈਣ ਤੇ ਬਿਜਲੀ ਵਰਤ ਕੇ। ਤੇ ਇਹਦੇ ਚ ਕੀ ਆ ਜਾਊਗਾ? ਲੋੜ ਪੈਣ ਤੇ ਬਿਜਲੀ ਵਰਤ ਕੇ। ਲੋੜ ਪੈਣ ਤੇ ਬਿਜਲੀ ਵਰਤ ਕੇ, ਇੱਥੇ ਟਿਕ ਦਾ ਨਿਸ਼ਾਨ ਆ ਜਾਊਗਾ, ਠੀਕ ਹੈ? ਨੈਕਸਟ ਹੈ, ਪਾਣੀ ਦੀ ਬੱਚਤ ਕਿਵੇਂ ਕੀਤੀ ਜਾਂਦੀ ਹੈ? ਪਾਣੀ ਦੀ ਬੱਚਤ ਕਿਵੇਂ ਕਰਦੇ ਹੋ ਤੁਸੀਂ? ਟੂਟੀਆਂ ਬੰਦ ਰੱਖ ਕੇ, ਟੂਟੀਆਂ ਚਲਾ ਕੇ ਰੱਖਣ ਨਾਲ, ਫਾਲਤੂ ਪਾਣੀ ਦੀ ਵਰਤੋਂ ਬੰਦ ਕਰਕੇ ਕਿ ਪਾਣੀ ਡੋਲ ਕੇ। ਡੋਲ ਕੇ ਮਤਲਬ ਸੁੱਟ ਕੇ ਪਾਣੀ ਨੂੰ ਫੈਂਕ ਦਿੱਤਾ ਹੈ ਨਾ। ਕੀ ਆ ਜਾਊਗਾ? ਫਾਲਤੂ ਪਾਣੀ ਦੀ ਵਰਤੋਂ ਬੰਦ ਕਰਕੇ, ਇੱਥੇ ਆ ਜਾਊਗਾ ਨਿਸ਼ਾਨ। ਫਾਲਤੂ ਪਾਣੀ ਦੀ ਵਰਤੋਂ ਬੰਦ ਕਰਕੇ, ਇੱਥੇ ਟਿਕ ਦਾ ਨਿਸ਼ਾਨ ਆ ਜਾਊਗਾ। ਓਕੇ, ਤੇ ਇਹ ਸੀ ਸਹੀ ਵਿਕਲਪ ਚੁਣੋ। ਅਗਲੇ ਕੁਐਸਚਨ ਆਪਾਂ ਕਰਦੇ ਹਾਂ, ਇਹ ਲਿਖ ਲਓ ਜਲਦੀ ਜਲਦੀ। ਤੇ ਚਲੋ ਬੱਚੋ, ਆਪਾਂ ਅਗਲੇ ਕੁਐਸਚਨ ਵੀ ਕਰ ਲਈਏ। ਅਗਲਾ ਕੁਐਸਚਨ ਹੈ, ਸਹੀ ਜਾਂ ਗਲਤ ਦਾ ਨਿਸ਼ਾਨ ਲਗਾਉਣਾ ਹੈ ਤੁਸੀਂ, ਹੈ। ਇਦਾਂ ਆਪਸ਼ਨ ਦਿੱਤਾ ਹੋਣਾ ਤੁਹਾਨੂੰ, ਉਹਦੇ ਵਿੱਚ ਜਿਹੜਾ ਸੈਂਟੈਂਸ ਤੁਹਾਨੂੰ ਠੀਕ ਲੱਗਦਾ ਉੱਥੇ ਤੁਸੀਂ ਠੀਕ ਦਾ ਨਿਸ਼ਾਨ ਲਗਾਉਣਾ, ਜਿਹੜਾ ਤੁਹਾਨੂੰ ਗਲਤ ਲੱਗਦਾ ਉੱਥੇ ਤੁਸੀਂ ਗਲਤ ਦਾ ਨਿਸ਼ਾਨ ਲਗਾਉਣਾ, ਠੀਕ ਹੈ? ਤੇ ਚਲੋ ਦੇਖ ਲੈਂਦੇ ਹਾਂ। ਪਹਿਲਾ ਹੈ, ਪਾਣੀ ਪੀਣ ਤੋਂ ਬਾਅਦ ਮੈਂ ਟੂਟੀ ਬੰਦ ਕਰ ਦਿੰਦਾ ਹਾਂ। ਕੀ ਆਊਗਾ? ਠੀਕ ਹੈ ਗਲਤ? ਪਾਣੀ ਪੀਣ ਤੋਂ ਬਾਅਦ ਮੈਂ ਟੂਟੀ ਬੰਦ ਕਰ ਦਿੰਦਾ ਹਾਂ, ਇੱਥੇ ਕੀ ਲੱਗ ਜਾਊਗਾ? ਠੀਕ ਦਾ ਨਿਸ਼ਾਨ, ਠੀਕ ਹੈ? ਸਾਡਾ ਪਰਿਵਾਰ ਦਾਦਾ ਦਾਦੀ ਜੀ ਨਾਲ ਰਹਿੰਦਾ ਹੈ। ਠੀਕ ਆ ਜਾਊਗਾ ਨਾ? ਸਾਡਾ ਪਰਿਵਾਰ ਦਾਦਾ ਦਾਦੀ ਜੀ ਨਾਲ ਰਹਿੰਦਾ ਹੈ। ਇਹ ਮਤਲਬ ਤੁਹਾਨੂੰ ਤੁਸੀਂ ਆਪਣੇ ਵੱਲੋਂ ਨਹੀਂ ਲਿਖਣਾ, ਜਿਸ ਤਰ੍ਹਾਂ ਲੈਸਨ ਦੇ ਵਿੱਚ ਹੈ ਉਸੇ ਤਰ੍ਹਾਂ ਲਿਖਣਾ ਹੈ। ਸਾਡਾ ਪਰਿਵਾਰ ਦਾਦਾ ਦਾਦੀ ਜੀ ਨਾਲ ਰਹਿੰਦਾ ਹੈ, ਠੀਕ ਹੈ, ਮਤਲਬ ਇਹ ਠੀਕ ਹੈ ਸੈਂਟੈਂਸ। ਕਮਰੇ ਤੋਂ ਬਾਹਰ ਆਉਣ ਵੇਲੇ ਅਸੀਂ ਬਿਜਲੀ ਬੰਦ ਕਰ ਦਿੰਦੇ ਹਾਂ। ਠੀਕ ਹੈ ਕਿ ਗਲਤ ਹੈ? ਕਮਰੇ ਤੋਂ ਬਾਹਰ ਆਉਣ ਵੇਲੇ ਅਸੀਂ ਬਿਜਲੀ ਬੰਦ ਕਰ ਦਿੰਦੇ ਹਾਂ, ਕੀ ਹੈ? ਸਹੀ ਹੈ। ਸਹੀ ਦਾ ਚਿੰਨ੍ਹ ਲਗਾਉਣਾ, ਠੀਕ ਹੈ? ਸਹੀ ਹੈ ਇਹ। ਮੈਂ ਪਾਣੀ ਦੀ ਖੁੱਲੀ ਵਰਤੋਂ ਕਰਦਾ ਹਾਂ। ਇਹ ਕੀ ਆ ਜਾਊਗਾ? ਗਲਤ। ਗਲਤ ਦਾ ਨਿਸ਼ਾਨ, ਇਹ ਗਲਤ ਹੈ ਨਾ। ਅਗਲਾ ਹੈ, ਪਾਣੀ ਦੀ ਬਚਤ ਕਰਨਾ ਚੰਗੀ ਆਦਤ ਹੈ। ਪਾਣੀ ਦੀ ਬਚਤ ਕਰਨਾ ਚੰਗੀ ਆਦਤ ਹੈ, ਇੱਥੇ ਕੀ ਆ ਜਾਊਗਾ? ਸਹੀ ਦਾ ਨਿਸ਼ਾਨ, ਠੀਕ ਹੈ? ਫਿਰ ਤੁਹਾਨੂੰ ਦਿੱਤੇ ਹੋਏ ਆ ਖਾਲੀ ਥਾਵਾਂ ਭਰੋ। ਖਾਲੀ ਥਾਵਾਂ ਕਿਹੜੀਆਂ ਕਿਹੜੀਆਂ?
ਸਾਡੇ ਘਰ ਵਿੱਚ ਡੈਸ਼ ਕਮਰੇ ਹਨ। ਕਿੰਨੇ ਕਮਰੇ ਹਨ? ਲੈਸਨ ਦੇ ਵਿੱਚ ਕਿੰਨੇ ਦੱਸੇ ਹੋਏ ਆ, ਉਹ ਤੁਸੀਂ ਲਿਖਣੇ ਆ, ਠੀਕ ਹੈ? ਸੌਣ ਵੇਲੇ ਕਮਰੇ ਵਿੱਚ ਅਸੀਂ ਡੈਸ਼ ਅਸੀਂ ਡੈਸ਼ ਹਾਂ। ਸੌਣ ਵਾਲੇ ਕਮਰੇ ਵਿੱਚ ਅਸੀਂ ਕੀ ਆ ਜਾਊਗਾ? ਕੀ ਕਰਦੇ ਹੋ ਸੌਣ ਦੇ ਕਮਰੇ ਵਿੱਚ, ਉਹ ਇੱਥੇ ਭਰ ਦੇਣਾ। ਅਸੀਂ ਆਪਣੇ ਪਰਿਵਾਰ ਵਿੱਚ ਡੈਸ਼ ਜਣੇ ਹਾਂ। ਕਿੰਨੇ ਜਣੇ ਹੈ, ਉਹ ਲਿਖ ਦੇਣਾ। ਅਸੀਂ ਕਿਸੇ ਵੀ ਕਮਰੇ ਵਿੱਚ ਬਿਜਲੀ ਦੀ ਡੈਸ਼ ਵਰਤੋਂ ਨਹੀਂ ਕਰਦੇ। ਬਿਜਲੀ ਤੇ ਪਾਣੀ ਬਚਾਉਣਾ ਸਾਡੀ ਸਾਰਿਆਂ ਦੀ ਡੈਸ਼ ਜ਼ਿੰਮੇਵਾਰੀ ਹੈ। ਕੀ ਆ ਜਾਊਗਾ? ਸਾਂਝੀ ਜ਼ਿੰਮੇਵਾਰੀ ਹੈ। ਠੀਕ ਹੈ, ਮੈਂ ਲਿਖ ਦਿੰਦੀ ਹਾਂ ਤੁਹਾਨੂੰ। ਦੇਖੋ, ਮੈਂ ਖਾਲੀ ਥਾਵਾਂ ਭਰ ਦਿੱਤੀਆਂ, ਦੇਖ ਲੈਂਦੇ ਆ। ਸਾਡੇ ਘਰ ਵਿੱਚ ਕਿੰਨੇ ਕਮਰੇ ਹਨ? ਪੰਜ। ਸੌਣ ਵਾਲੇ ਕਮਰੇ ਵਿੱਚ ਅਸੀਂ ਸੌਂਦੇ ਹਾਂ। ਅਸੀਂ ਆਪਣੇ ਪਰਿਵਾਰ ਵਿੱਚ ਛੇ ਜਣੇ ਹਾਂ। ਅਸੀਂ ਕਿਸੇ ਵੀ ਕਮਰੇ ਵਿੱਚ ਬਿਜਲੀ ਦੀ ਫਾਲਤੂ ਵਰਤੋਂ ਨਹੀਂ ਕਰਦੇ। ਬਿਜਲੀ ਅਤੇ ਪਾਣੀ ਬਚਾਉਣਾ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਸਮਝ ਆ ਗਈ? ਅੱਗੇ ਹੋਰ ਲਿਖ ਦਿੰਦੀ ਹਾਂ। ਚੌਥਾ ਕੁਐਸਚਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਹੈ, ਤੁਹਾਡੇ ਘਰ ਵਿੱਚ ਕੁੱਲ ਕਿੰਨੇ ਕਮਰੇ ਹਨ? ਆਪਾਂ ਲੈਸਨ ਦੇ ਅਨੁਸਾਰ ਹੀ ਦੇਖਾਂਗੇ। ਲੈਸਨ ਦੇ ਵਿੱਚ ਕਿੰਨੇ ਹੈ? ਸਾਡੇ ਘਰ ਵਿੱਚ ਪੰਜ ਕਮਰੇ ਹਨ। ਠੀਕ ਹੈ। ਅਗਲਾ ਹੈ, ਤੁਹਾਡੇ ਪਰਿਵਾਰ ਵਿੱਚ ਕੁੱਲ ਕਿੰਨੇ ਜੀ ਹਨ? ਜੀ ਦਾ ਕੀ ਹੁੰਦਾ ਮਤਲਬ? ਮੈਂਬਰ। ਠੀਕ ਹੈ, ਕਿੰਨੇ ਲੋਕ ਹਨ ਜਾਂ ਕਿੰਨੇ ਮੈਂਬਰ ਹਨ, ਜੀ ਜੀ ਕਹਿੰਦੇ ਉਹਨੂੰ। ਠੀਕ ਹੈ, ਸਾਡੇ ਪਰਿਵਾਰ ਵਿੱਚ ਛੇ ਜੀ ਹਨ। ਛੇ ਜੀ ਕਿੱਦਾਂ? ਮੰਮੀ, ਪਾਪਾ, ਦਾਦਾ, ਦਾਦੀ ਤੇ ਮੈਂ ਤੇ ਮੇਰੀ ਭੈਣ। ਠੀਕ ਹੈ, ਇਹ ਹੋ ਗਿਆ, ਛੇ ਜੀ ਹਨ। ਤੀਸਰਾ ਹੈ, ਕੀ ਤੁਸੀਂ ਹੱਥ ਧੋ ਕੇ ਖਾਣਾ ਖਾਂਦੇ ਹੋ? ਹਾਂਜੀ, ਅਸੀਂ ਹਮੇਸ਼ਾ ਹੱਥ ਧੋ ਕੇ ਖਾਣਾ ਖਾਂਦੇ ਹਾਂ। ਹਾਂਜੀ ਹੋ ਜਾਊਗਾ। ਠੀਕ ਹੈ। ਤੁਸੀਂ ਕਿੱਥੇ ਖੇਡਦੇ ਹੋ? ਅਗਲਾ ਕੁਐਸਚਨ ਹੈ, ਤੁਸੀਂ ਕਿੱਥੇ ਖੇਡਦੇ ਹੋ? ਅਸੀਂ ਹਾਲ ਵਿੱਚ ਬੈਠ ਕੇ ਖੇਡਦੇ ਹਾਂ। ਅਗਲਾ ਹੈ, ਤੁਸੀਂ ਕਿੱਥੇ ਬੈਠ ਕੇ ਟੈਲੀਵਿਜ਼ਨ ਦੇਖਦੇ ਹੋ? ਅਸੀਂ ਹਾਲ ਕਮਰੇ ਵਿੱਚ ਬੈਠ ਕੇ ਟੈਲੀਵਿਜ਼ਨ ਦੇਖਦੇ ਹਾਂ। ਹਾਲ ਦੇ ਵਿੱਚ ਹੀ ਟੈਲੀਵਿਜ਼ਨ ਵੀ ਲੱਗਿਆ ਹੈ, ਹਨਾ, ਡਾਈਨਿੰਗ ਟੇਬਲ ਵੀ ਲੱਗਿਆ ਹੈ, ਹਨਾ, ਖਾਣਾ ਖਾਣ ਦਾ ਜਿੱਥੇ ਆਪਾਂ ਖਾਣਾ ਖਾਂਦੇ ਬੈਠ ਕੇ, ਉਹ ਵੀ ਲੱਗਿਆ ਹਾਲ ਦੇ ਵਿੱਚ, ਤੇ ਉੱਥੇ ਹੀ ਅਸੀਂ ਬੈਠ ਕੇ ਖੇਡਦੇ ਵੀ ਹਾਂ, ਉੱਥੇ ਟੀਵੀ ਵੀ ਦੇਖਦੇ ਹਾਂ ਤੇ ਖਾਣਾ ਵੀ ਖਾਂਦੇ ਹਾਂ। ਠੀਕ ਹੈ, ਇਹ ਹੈ ਇਹਦੇ ਕੁਐਸਚਨ, ਤੇ ਜਲਦੀ ਨਾਲ ਨੋਟ ਕਰੋ। ਅੱਗੇ ਥੋੜੇ ਜਿਹੇ ਹੋਰ ਕੁਐਸਚਨ ਲਿਖ ਲੈਂਦੇ ਆ। ਤੇ ਬੱਚੋ, ਅਗਲਾ ਕੁਐਸਚਨ ਹੈ, ਵਾਕ ਬਣਾਓ। ਵਾਕ ਤੁਸੀਂ ਜ਼ਰੂਰੀ ਨਹੀਂ ਕਿ ਇਹ ਬਣਾਣੇ ਆ, ਤੁਸੀਂ ਆਪਣੇ ਆਪ ਵੀ ਬਣਾ ਸਕਦੇ ਹੋ। ਠੀਕ ਹੈ। ਕਮਰਾ, ਮੈਂ ਆਪਣੇ ਕਮਰੇ ਨੂੰ ਸਾਫ਼ ਸੁਥਰਾ ਰੱਖਦਾ ਹਾਂ। ਤੁਸੀਂ ਆਪਣੇ ਹਿਸਾਬ ਨਾਲ ਲਿਖ ਸਕਦੇ ਹੋ ਕਿ ਸਾਡੇ ਘਰ ਵਿੱਚ ਇੰਨੇ ਕਮਰੇ ਹਨ, ਪੰਜ ਕਮਰੇ ਆ, ਜਿੰਨੇ ਵੀ ਹੈ ਤੁਸੀਂ ਲਿਖ ਸਕਦੇ ਹੋ। ਠੀਕ ਹੈ, ਆਪਣੇ ਵੱਲੋਂ ਕੁਝ ਵੀ ਤੁਸੀਂ ਬਣਾ ਸਕਦੇ ਹੋ। ਅਗਲਾ ਹੈ ਪੱਖੇ। ਸਾਡੇ ਹਰ ਕਮਰੇ ਵਿੱਚ ਪੱਖੇ ਲੱਗੇ ਹਨ। ਠੀਕ ਹੈ।
ਅਗਲਾ ਹੈ ਪਰਿਵਾਰ। ਅਸੀਂ ਸਾਰੇ ਦਾਦਾ ਦਾਦੀ ਜੀ ਦੇ ਪਰਿਵਾਰ ਦਾ ਹਿੱਸਾ ਹਾਂ। ਫਿਰ ਹੈ ਮਾਤਾ ਪਿਤਾ। ਸਾਨੂੰ ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰਨੀ ਚਾਹੀਦੀ ਹੈ। ਅਗਲਾ ਹੈ ਬਿਜਲੀ। ਸਾਨੂੰ ਬਿਜਲੀ ਦੀ ਫਾਲਤੂ ਵਰਤੋਂ ਨਹੀਂ ਕਰਨੀ ਚਾਹੀਦੀ। ਫਿਰ ਅਗਲਾ ਕੁਐਸਚਨ ਕੀ ਹੈ? ਘਰ ਵਿੱਚ ਇਹਨਾਂ ਥਾਵਾਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ? ਕਿਵੇਂ ਕੀਤੀ ਜਾਂਦੀ ਹੈ ਮਤਲਬ ਤੁਸੀਂ ਦੱਸਣਾ। ਜਿੱਦਾਂ ਰਸੋਈ, ਰਸੋਈ ਕਿਸ ਲਈ ਕੀਤੀ ਜਾਂਦੀ ਹੈ? ਰਸੋਈ 'ਚ ਕੀ ਆਪਾਂ ਕਰਦੇ ਹਾਂ? ਖਾਣਾ ਬਣਾਉਣ ਲਈ ਕੀਤੀ ਜਾਂਦੀ ਹੈ ਨਾ ਰਸੋਈ ਦੀ ਵਰਤੋਂ, ਹੈਨਾ? ਤੇ ਰਸੋਈ ਦਾ ਕੀ ਆ ਜਾਊਗਾ? ਖਾਣਾ ਬਣਾਉਣ ਲਈ। ਗੁਸਲਖਾਨਾ, ਗੁਸਲਖਾਨਾ ਬਾਥਰੂਮ, ਨਹਾਉਣ ਲਈ। ਬਾਥਰੂਮ 'ਚ ਆਪਾਂ ਨਹਾਉਂਦੇ ਆ ਨਾ, ਤੇ ਕੀ ਆ ਜਾਊਗਾ? ਨਹਾਉਣ ਲਈ। ਗੁਸਲਖਾਨਾ ਨਹਾਉਣ ਲਈ। ਬੈਠਕ ਬੈਠਣ ਲਈ। ਸੌਣ ਵਾਲਾ ਕਮਰਾ ਸੌਣ ਲਈ। ਪਾਰਕ ਤੇ ਲਾਨ ਖੇਡਣ ਲਈ, ਠੀਕ ਹੈ? ਪਾਰਕ ਵਿੱਚ ਤੁਸੀਂ ਖੇਡਦੇ ਹੋ ਨਾ, ਇਹਨਾਂ ਥਾਵਾਂ ਦੀ ਵਰਤੋਂ ਤੁਸੀਂ ਇਸ ਤਰ੍ਹਾਂ ਕਰਦੇ ਹੋ, ਠੀਕ ਹੈ? ਇਹ ਲਿਖਣਾ ਤੁਸੀਂ, ਖਾਣਾ ਬਣਾਉਣ ਲਈ, ਗੁਸਲਖਾਨਾ ਨਹਾਉਣ ਲਈ, ਬੈਠਕ ਬੈਠਣ ਲਈ, ਸੌਣ ਵਾਲਾ ਕਮਰਾ ਸੌਣ ਲਈ, ਪਾਰਕ ਤੇ ਲਾਨ ਖੇਡਣ ਲਈ, ਠੀਕ ਹੈ ਬੱਚੋ? ਤੇ ਅਗਲਾ ਵੀ ਕਰ ਲੈਂਦੇ ਆ। ਅਗਲਾ ਕੁਐਸਚਨ ਹੈ ਵਚਨ ਬਦਲੋ। ਵਚਨ ਬਦਲ 'ਚ ਇੱਕ ਵਚਨ ਲਿਖਿਆ ਮੈਂ ਤੇ ਤੁਸੀਂ ਬਹੁ ਵਚਨ ਬਣਾਣੇ ਆ, ਠੀਕ ਹੈ? ਪਹਿਲਾ ਹੈ ਕਮਰਾ, ਕਮਰੇ। ਜ਼ਿਆਦਾ ਕੀ ਆ ਜਾਊਗਾ? ਕਮਰੇ। ਟੂਟੀ, ਟੂਟੀਆਂ। ਟੂਟੀ ਕਿਹਨੂੰ ਬੋਲਦੇ ਆ? ਨਲਕੇ ਨੂੰ, ਠੀਕ ਹੈ? ਤਸਵੀਰ, ਤਸਵੀਰਾਂ। ਪਰਦਾ, ਬਹੁਵਚਨ ਚ ਕੀ ਆ ਜਾਊਗਾ? ਪਰਦੇ। ਫਿਰ ਆ ਗਿਆ ਪੱਖਾ, ਪੱਖੇ। ਖਿਡੌਣਾ, ਖਿਡੌਣੇ। ਕੁਰਸੀ, ਕੁਰਸੀਆਂ, ਠੀਕ ਹੈ? ਇਹ ਹੋ ਗਏ ਬਹੁਵਚਨ। ਤੇ ਅੱਗੋਂ ਆਪਣਾ ਇਹ ਲੈਸਨ ਖਤਮ ਹੁੰਦਾ ਹੈ। ਅੱਗੋਂ ਆਪ ਤੁਸੀਂ ਆਪਣੇ ਆਪ ਕਰਨ ਵਾਲਾ ਹੈ ਤੁਹਾਡਾ ਕੰਮ। ਤੇ ਭਾਸ਼ਾਈ ਕਾਰਜ ਹੈ ਬੱਚੋ, ਇਹ ਦੇਖੋ, ਇਹਦੇ ਵਿੱਚ ਭਾਸ਼ਾਈ ਕਾਰਜ ਹੈ ਨਾ, ਇਹਦੇ ਵਿੱਚ ਤੁਹਾਨੂੰ ਦਿੱਤਾ ਹੋਣਾ ਆਪਣੇ ਘਰ ਦੇ ਕਿਸੇ ਤਿੰਨ ਕਮਰਿਆਂ, ਰਸੋਈ, ਗੁਸਲਖਾਨਾ, ਸੌਣ ਵਾਲਾ ਕਮਰਾ ਆਦਿ ਦੇ ਸਮਾਨ ਦਾ ਬਿਊਰਾ ਤਿਆਰ ਕਰੋ, ਠੀਕ ਹੈ? ਇਹਦੇ ਵਿੱਚ ਤੁਸੀਂ ਕਮਰੇ ਦਾ ਨਾਂ, ਕਮਰੇ ਦਾ ਨਾਂ, ਤਿੰਨ ਕਮਰੇ ਦੱਸੇ, ਰਸੋਈ, ਗੁਸਲਖਾਨਾ, ਸੌਣ ਵਾਲਾ। ਤੇ ਇਹਦਾ ਕਮਰੇ ਦਾ ਨਾਂ ਮਤਲਬ ਤੁਸੀਂ ਰਸੋਈ ਇੱਥੇ ਲਿਖਿਆ, ਰਸੋਈ ਦੇ ਜਿਹੜਾ ਵੀ ਸਮਾਨ ਹੈ ਕਿਹੜਾ ਕਿਹੜਾ ਤੁਸੀਂ ਰਸੋਈ ਦੇ ਵਿੱਚ ਯੂਜ਼ ਕਰਦੇ ਹੋ, ਠੀਕ ਹੈ, ਉਹ ਦੱਸਣਾ ਇਹਨਾਂ ਤਿੰਨਾਂ ਦੇ ਵਿੱਚ, ਠੀਕ ਹੈ? ਰਸੋਈ, ਗੁਸਲਖਾਨਾ ਔਰ ਸੌਣ ਵਾਲਾ ਕਮਰਾ।
ਠੀਕ ਹੈ। ਅਗਲਾ ਹੈ, ਤੁਸੀਂ ਇਹ ਇਹ ਵੀ ਆਪਣੇ ਆਪ ਕਰਨਾ ਹੈ, ਕੀ ਤੁਹਾਡੇ ਘਰ ਸਮਾਨ ਲਈ ਕੋਈ ਸਥਾਨ ਨਿਸ਼ਚਿਤ ਹੈ? ਤੁਸੀਂ ਆਪਣਾ ਇਹ ਸਥਾਨ ਇਹ ਸਮਾਨ ਕਿੱਥੇ ਰੱਖਦੇ ਹੋ? ਤੇ ਜਿੱਦਾਂ ਆ ਗਿਆ ਸਮਾਨ, ਕੀ ਆ ਗਿਆ? ਸਕੂਲ ਦਾ ਬਸਤਾ। ਸਕੂਲ ਦਾ ਬਸਤਾ ਤੁਸੀਂ ਕਿੱਥੇ ਰੱਖਦੇ ਹੋ? ਉਹ ਤੁਸੀਂ ਇੱਧਰ ਸਥਾਨ ਦੀ ਜਗ੍ਹਾ ਤੇ ਰੱਖਣਾ, ਠੀਕ ਹੈ। ਸਕੂਲ ਦਾ ਬਸਤਾ ਕਿੱਥੇ ਰੱਖਦੇ ਹੋ? ਅਲਮਾਰੀ 'ਚ ਰੱਖਦੇ ਹੋ, ਕਿੱਥੇ ਰੱਖਦੇ ਹੋ ਤੁਸੀਂ, ਉਹ ਲਿਖਣਾ ਹੈ। ਮੈਲੇ ਕੱਪੜੇ ਕਿੱਥੇ ਰੱਖਦੇ ਹੋ? ਸਕੂਲ ਦੇ ਬੂਟ ਕਿੱਥੇ ਰੱਖਦੇ ਹੋ? ਜਰਾਬਾਂ, ਟੈਲੀਵਿਜ਼ਨ, ਸਾਈਕਲ, ਖਿਡੌਣੇ, ਕਿਤਾਬਾਂ, ਇਹ ਸਾਰਾ ਕੁਝ ਤੁਸੀਂ ਕਿਸ ਸਥਾਨ ਤੇ ਰੱਖਦੇ ਹੋ, ਇੱਧਰ ਤੁਸੀਂ ਲਿਖ ਦੇਣਾ ਹੈ। ਠੀਕ ਹੈ ਬੱਚੋ? ਤੇ ਇਹ ਸੀ ਆਪਣਾ ਅੱਜ ਦਾ ਲੈਸਨ, ਸਾਂਝੀ ਜ਼ਿੰਮੇਵਾਰੀ। ਜੇ ਕਿਸੇ ਨੂੰ ਕੁਝ ਨਹੀਂ ਵੀ ਸਮਝ ਆਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ, ਠੀਕ ਹੈ। ਤੇ ਮਿਲਦੇ ਹਾਂ ਆਪਾਂ ਬੱਚੋ ਅਗਲੀ ਕਲਾਸ ਦੇ ਵਿੱਚ। ਤਦ ਤੱਕ ਲਈ okay, bye bye, take care ਬੱਚੋ, thank you.